ਪਿਛਲੇ ਪੱਚੀ ਸਾਲਾਂ ਤੋਂ ਨਾਭਾ ਨਗਰ ਕੌਂਸਲ ਦੀ ਜਗ੍ਹਾ ਤੇ ਇੱਕ ਵਿਅਕਤੀ ਵੱਲੋਂ ਕਬਜ਼ਾ ਕੀਤਾ ਗਿਆ ਸੀ। ਨਾਭਾ ਨਗਰ ਕੌਂਸਲ ਵੱਲੋਂ ਇਸ ਕਬਜ਼ੇ ਵਾਲੀ ਚਾਰ ਵਿਗੇ ਜਗ੍ਹਾ ਨੂੰ ਲੈ ਕੇ ਕੋਰਟ ਵਿੱਚ ਕੇਸ ਚੱਲ ਰਿਹਾ ਸੀ। ਨਾਭਾ ਕੋਰਟ ਵੱਲੋਂ ਇਸ ਜਗ੍ਹਾ ਦਾ ਕਬਜ਼ਾ ਨਗਰ ਕੌਂਸਲ ਦੇ ਹੱਕ ਵਿੱਚ ਫੈਸਲਾ ਸੁਣਾਇਆ ਹੈ। ਕਬਜ਼ੇ ਵਾਲੀ ਜਗ੍ਹਾ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਰਹੀ ਅਤੇ ਕਬਜ਼ਾ ਧਾਰਕ ਵੱਲੋਂ ਕੋਰਟ ਦੇ ਪੇਪਰ ਵੇਖ ਕੇ ਹੀ ਚੱਲਦਾ ਬਣਿਆ। ਇਸ ਮੌਕੇ ਤੇ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਜੋ ਨਗਰ ਕੌਂਸਲ ਵੱਲੋਂ ਕਬਜ਼ਾ ਲਿਆ ਗਿਆ ਹੈ, ਬਹੁਤ ਹੀ ਸ਼ਲਾਘਾਯੋਗ।
ਇਹ ਘੱਟੋ ਘੱਟ ਵੀਹ ਪੱਚੀ ਸਾਲ ਪੁਰਾਣੀ ਜਗ੍ਹਾ ਹੈ ਕਿ ਜਿਹੜੀ ਕਿ ਇਸ ਤਰ੍ਹਾਂ ਹੀ ਪਈ ਸੀ, ਹੌਲੀ ਹੌਲੀ ਲੋਕਾਂ ਦਾ ਕਬਜ਼ਾ ਹੋ ਰਿਹਾ ਸੀ ਤੇ ਹੁਣ ਬਾਈ ਸੌ ਗਜ ਜਗ੍ਹਾ ਹੈ ਇਹ, ਜਿਹੜੀ ਕਿ ਨਗਰ ਕੌਂਸਲ ਨੇ ਆਪਣੀ ਛੁਡਾ ਕੇ ਤੇ ਇੱਥੇ ਅਸੀਂ ਕੋਈ ਵਧੀਆ ਲੋਕਾਂ ਨੂੰ ਪਾਰਕ ਵਗੈਰਾ ਦੇਵਾਂਗੇ।
ਜਿਵੇਂ ਇਹ ਬਾਈ ਸੌ ਤੋਂ ਤੁਸੀਂ ਕਹਿ ਰਹੇ ਹੋ, ਇਹ ਪੂਰੀ ਨਹੀਂ ਹੈਗੀ, ਜਿਵੇਂ ਇੱਥੇ ਕਾਫੀ ਕੰਸਟਰਕਸ਼ਨ ਵੀ ਹੋ ਗਈ, ਫਿਰ ਉਹਨੂੰ ਛੁਡਾਉਂਗੇ ਵੀ?
ਫਿਲਹਾਲ ਜੀ ਸਾਨੂੰ ਇੰਨੇ ਕੁ ਦੇ ਆਰਡਰ ਹੈ ਵੀ ਜਿਹੜੀ ਓਪਨ ਪਈ ਹੈ, ਅਸੀਂ ਉਹਨੂੰ ਆਪਣੇ ਅ, ਕਬਜ਼ੇ ਵਿੱਚ ਕਰ ਰਹੇ ਹਾਂ ਤੇ ਬਾਕੀ ਜਦੋਂ ਫਿਰ ਕੋਰਟ ਦੇ ਆਰਡਰ ਹੋਣਗੇ ਉਸ ਚੀਜ਼ ਤੇ ਤੇ ਫਿਰ ਉਦੋਂ ਦੇਖਿਆ ਜਾਏਗਾ ਵੀ ਇਹਦੀ ਕੀਮਤ ਜੀ ਕਰੋੜਾਂ ਵਿੱਚ ਹੈਗੀ ਹੈ ਤੇ ਲੋਕਾਂ ਨੇ ਐਵੇਂ ਹੈ ਕਿ ਪਹਿਲਾਂ ਸਰਕਾਰੀ ਜਗ੍ਹਾ ਕਾਫੀ ਦੱਬੀਆਂ ਹੋਈਆਂ ਨੇ ਔਰ ਲੋਕੀ ਦਬਵਾਉਂਦੇ ਵੀ ਨੇ ਕਮੇਟੀ ਦੀ ਇਹ ਜਗ੍ਹਾ, ਬਟ ਸਾਨੂੰ ਇਹ ਹੈ ਕਿ ਕਮੇਟੀ ਦੇ ਜਿੰਨੇ ਵੀ ਕਬਜ਼ੇ ਹੋਏ ਹੋਏ ਨੇ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਖਾਲੀ ਕਰਵਾ ਕੇ ਤੇ ਕਮੇਟੀ ਨੂੰ
ਨਗਰ ਕੌਂਸਲ ਇਸ ਜਗ੍ਹਾ ਦੇ ਕਿੱਦਾਂ ਦੇ ਵਰਤੋਂ ਵਾਸਤੇ ਇਹਨੂੰ ਜਿਹੜਾ ਖਾਲੀ ਕਰਾਇਆ ਯੂਜ਼ ਕਰੋ ਯੂਜ਼ ਕਰੋ?
ਇੱਥੇ ਜੀ ਅ, ਸਾਡਾ ਪਲਾਨ ਇਹ ਹੈ ਕਿ ਅ, ਇੱਥੇ ਵਾਰਡ ਲੱਗਦਾ ਹੈ, ਮੋਤੀਪੁਰਾ ਲੱਗਦਾ ਹੈ ਤੇ ਉੱਥੇ ਅ, ਪਾਣੀ ਦੀ ਬਹੁਤ ਕਿੱਲਤ ਰਹਿੰਦੀ ਹੈ। ਸਾਡਾ ਪਲਾਨ ਇਹ ਹੈ ਕਿ ਅਸੀਂ ਇੱਥੇ ਅ, ਪਾਣੀ ਦਾ ਬੋਰ ਕਰਵਾਵਾਂਗੇ ਤੇ ਲੋਕਾਂ ਲਈ ਅ, ਸੜਕ ਦੇ ਵਿੱਚੋਂ ਵਿੱਚ ਬੜਾ ਵਧੀਆ ਜਿਹਾ ਉਹਨਾਂ ਨੂੰ ਪਾਰਕ ਦੇਵਾਂਗੇ ਤਾਂ ਜੋ ਕੱਲ ਨੂੰ ਇਸ ਜਗ੍ਹਾ ਤੇ ਦੁਬਾਰਾ ਕਬਜ਼ਾ ਹੋ ਸਕੇ।
ਕਬਜ਼ਾ ਜੀ ਲਗਭਗ ਵੀਹ ਪੱਚੀ ਸਾਲ ਪੁਰਾਣਾ ਜੀ। ਕੋਰਟ ਦੇ ਵਿੱਚ ਕੇਸ ਫਾਈਲ ਕੀਤਾ, ਐਗਜ਼ੀਕਿਊਸ਼ਨ ਪਾਈ, ਉਸ ਤੋਂ ਬਾਅਦ ਅੱਜ ਕੋਰਟ ਦੇ ਆਰਡਰਾਂ ਦੇ ਅਕੋਰਡਿੰਗਲੀ ਕਬਜ਼ਾ ਲਿਆ। ਇਹ ਕਬਜ਼ਾ ਜੀ ਤਨਗੋ ਸਾਹਿਬ ਕੋਲੇ ਫਾਈਲ ਹੈ ਤੇ ਜਿੰਨੀ ਜਗ੍ਹਾ ਦਾ ਕੋਰਟ ਦਾ ਆਰਡਰ, ਉਨੀ ਜਗ੍ਹਾ ਦੀ ਕਬਜ਼ਾ ਲਿਆ।
ਕੋਈ ਘਰ ਵਗੈਰਾ ਵੀ ਬਣਿਆ
ਉਹ ਕਹਿੰਦੇ ਵੀ ਅੱਜ ਜਿਹੜਾ ਅੱਧਾ ਲਿੱਤਾ ਜਾ ਰਿਹਾ, ਹਜੇ ਸਾਨੇ ਪੂਰਾ ਆਇਡੈਂਟੀਫਾਈ ਨਹੀਂ ਕੀਤਾ, ਬਾਅਦ ਚੋਂ ਅੱਧਾ ਕੀਤਾ ਜਾਏਗਾ।
ਹਾਂਜੀ, ਉਹ ਰਿਕਾਰਡ ਦੇਖ ਕੇ ਚੈੱਕ ਕਰ ਲਿਆ ਜੀ।
ਜਿਵੇਂ ਇੱਥੇ ਤਾਂ ਕਾਫੀ ਘਰ ਵੀ ਪੈ ਚੁੱਕੇ ਨੇ, ਫਿਰ ਘਰ ਘਰ ਵੀ ਢਾਹ ਢਾਏ ਜਾਣਗੇ?
ਉਹ ਫਿਰ ਤਾਂ ਢਾਹੀ ਜਾਣਗੇ ਜੀ ਕੋਰਟ ਦੇ ਆਰਡਰ ਦੇ ਅਨੁਸਾਰ।
ਅ, ਪਹਿਲਾਂ ਉਹਨਾਂ ਕੋਲ ਨੋਟਿਸ ਦਿੱਤਾ ਜਾਊਗਾ ਜਾਂ ਕਿੱਦਾਂ ਇਹਦਾ ਪ੍ਰੋਸੈਸ?
ਨਹੀਂ, ਕੋਰਟ ਦਾ ਆਰਡਰ ਹੈ ਜੀ, ਨੋਟਿਸ ਨਹੀਂ ਇਹਦੇ ਵਿੱਚ ਜਾਊਗਾ, ਸਿੱਧਾ ਕਬਜ਼ਾ ਲਿਆ ਜਾਊਗਾ।
ਹੈਗਾ ਕੋਈ ਵਿੱਚ ਤੁਹਾਡੀ ਨੋਟਿਸ 'ਚ ਰਿਹਾਇਸ਼ ਏਰੀਆ?
ਨਹੀਂ ਜੀ, ਕੋਈ ਨਹੀਂ, ਸਾਡੀ ਨੋਟਿਸ 'ਚ ਕੋਈ ਘਰ ਨਹੀਂ ਹੈਗਾ, ਓਪਨ ਹੈ ਸਾਰੀ ਜਗ੍ਹਾ। ਕੋਰਟ ਦੇ ਵਿੱਚ ਵੀ ਓਪਨ ਲਈ ਆਰਡਰ ਹੈ।
ਇਹ ਆਪਣੀ ਕਮੇਟੀ ਦੀ ਜਗ੍ਹਾ ਸੀ ਆਪਣੇ ਨਾਭੇ ਦੀ, ਰਿਕਾਰਡ ਮਾਲ ਦੇ ਵਿੱਚ, ਤੇ ਆਪਣੇ ਮਾਣਯੋਗ ਜੱਜ ਸਾਹਿਬ ਤਨਿਸ਼ ਗੋਇਲ ਜੀ ਦੇ ਹੁਕਮਾਂ ਨਾਲ ਅੱਜ ਉਰੇ ਉਹਦਾ ਕਬਜ਼ਾ ਕਰਾਇਆ ਗਿਆ। ਟੋਟਲ ਚਾਰ ਕਨਾਲ ਜਗ੍ਹਾ ਸੀ ਤੇ ਮੌਕੇ ਤੇ ਦੋ ਕਨਾਲ ਜਗ੍ਹਾ ਦਾ ਕਬਜ਼ਾ ਕਰਾਇਆ ਗਿਆ, ਚਾਰ ਕਨਾਲ ਜਗ੍ਹਾ।
ਇਹ ਕਿ- ਕਿੰਨੇ ਟਾਈਮ ਤੋਂ ਸੀਗਾ ਇੱਥੇ ਕਬਜ਼ਾ ਕੀਤਾ ਹੋਇਆ?
ਇਹ ਕਾਫੀ ਲੰਬੇ ਸਮੇਂ ਤੋਂ ਉਰੇ ਹੀ ਕਬਜ਼ਾ ਚੱਲਦਾ ਆ ਰਿਹਾ।
ਅੱਛਾ ਜੀ, ਕਿਹੜੀ ਪਾਰਟੀ ਕਿਹੜੀ?
ਕਿਹੜੀ ਕੋਰਟ ਦੇ ਆਰਡਰ ਹੈ, ਨਾਭਾ ਜਾਂ ਹਾਈ ਕੋਰਟ ਦੇ order?
Nabha court, Nabha Tanish Goyal
Nabha court ਦੇ ਆਰਡਰ ਹੈ।
ਨਗਰ ਕੌਂਸਲ ਵਰਸਿਸ ਕਿਹਦਾ ਕੇਸ ਚੱਲਦਾ ਸੀ ਇਹ?
versus ਇਹ Gurmeet Singh son of Gurpreet Singh, uh Gurmat Kaur daughter of Gurbhajneek Singh, uh Gurchitwan Kaur daughter of Gurbhajneek Singh, ਇਹਨਾਂ ਇਹਨਾਂ ਦੇ ਉੱਪਰ ਕੇਸ ਹੋਇਆ।
ਇਹ ਸਾਰਾ ਖਾਲੀ ਕਰਾਉਣ ਦੇ ਆਰਡਰ ਨੇ
ਹਾਂਜੀ ਹਾਂਜੀ, ਚਾਰ ਕਨਾਲ ਜਗ੍ਹਾ ਸੀ ਇਹ ਟੋਟਲ ਤੇ
ਟੋਟਲ ਸਾਰੀ?
ਇਹ ਕਬਜ਼ਾ ਸੀ ਜਾਂ ਕੁਝ ਬਿਲਡਿੰਗ ਬਣੀਆਂ ਹੋਈਆਂ ਇੱਥੇ, ਕੀ ਕਿਸ ਕਿਸ ਤਰ੍ਹਾਂ ਦਾ ਸੀਗਾ?
ਖਾਲੀ ਜਗ੍ਹਾ ਇਹ ਤੇ ਕੁਛ ਰਕਬਾ ਉਰੇ ਮੌਕੇ ਤੇ ਘੱਟ ਆ, ਉਹ ਬਾਅਦ ਵਿੱਚ ਨਿਸ਼ਾਨਦੇਹੀ ਕਰਕੇ ਪਤਾ ਚੱਲੂਗਾ ਕਿੱਧਰਲੀ ਸਾਈਡ।
ਹੁਣ ਕਿੰਨੇ ਤੇ ਅ, ਜਿਹੜਾ ਕਬਜ਼ਾ ਕੀਤਾ ਜਾ ਟੋਟਲ ਹੈ ਕਿੰਨੀ ਸੀਗੀ?
ਇਹ ਟੋਟਲ ਤਕਰੀਬਨ ਦੋ ਕਨਾਲ ਜਗ੍ਹਾ ਹੈ ਜਿਹੜੀ ਖਾਲੀ ਪਈ, ਟੋਟਲ ਚਾਰ ਕਨਾਲ ਦਾ ਨੰਬਰ ਹੈ।
ਹਜੇ ਦੋ ਕਨਾਲ ਹਜੇ ਰਹਿੰਦੀ ਹੈ, ਉਹ ਕਬਜ਼ੇ ਹੈਗੇ ਨਜਾਇਜ਼ ਹਜੇ?
ਹਾਂ, ਉਹ ਨਜਾਇਜ਼ ਕਬਜ਼ਾ।
ਨਾਲ ਘਰ ਘੁਰ ਵੀ ਪਏ ਨੇ,
ਉਹਨਾਂ ਦੇ ਆਰਡਰ ਹੈ ਨਹੀਂ ਕਿ
ਨਹੀਂ, ਉਹਨਾਂ ਦੇ ਆਰਡਰ ਹੈਗੇ ਆ, ਬਟ ਉਹ ਮਿੰਤੀ ਤੋਂ ਬਾਅਦ ਹੀ ਕਨਫਰਮ ਹੋਏਗਾ ਕਿੱਧਰਲੀ ਸਾਈਡ ਆ ਉਹ ਘਰ।
ਜਿਵੇਂ ਕਾਫੀ ਕੰਸਟਰਕਸ਼ਨ ਵੀ ਆ, ਜੇ ਘਰ ਆਉਂਦੇ ਨੇ ਘਰ ਵੀ ਵਿੱਚ ਜਿਹੜੇ ਹੈਗੇ ਲੈ ਜਾਣ।
ਹਾਂ, ਉਹਦੀ ਕਾਰਵਾਈ ਉਸ ਹਿਸਾਬ ਨਾਲ ਹੋਏਗੀ ਜੋ ਆਪਾਂ ਰਿਪੋਰਟ ਕਰ ਦਾਂਗੇ ਵੀ ਜਿਹੜੇ ਘਰ ਵਿੱਚ ਆਏ ਉਹਨਾਂ ਦੇ ਜੋ ਆਰਡਰ ਹੋਣਗੇ, ਘਰ ਢਾਣ ਦੇ ਆ ਤਾਂ ਉਸ ਹਿਸਾਬ ਨਾਲ ਕਾਰ- ਕਾਰਵਾਈ ਹੋਏਗੀ।
ਅਗਰ ਕੋਈ ਕੰਮ ਦੇ ਵਿੱਚ ਚਾਰ ਬੰਦੇ ਨਾਰਾਜ਼ ਹੋਣ ਤੇ ਚਾਰ ਸੌ ਬੰਦਾ ਖੁਸ਼ ਹੋਵੇ ਤਾਂ ਉਹ ਕੰਮ ਕਰ ਦੇਣਾ ਚਾਹੀਦਾ ਹੈ। ਨਗਰ ਕੌਂਸਲ ਵੱਲੋਂ ਅੱਜ ਜੋਗਾ ਸਿੰਘ ਨਾਮ ਦਾ ਕੋਈ ਵਿਅਕਤੀ ਹੈ ਇੱਥੇ, ਜਿਹਦੇ ਵੱਲੋਂ ਕਾਫੀ ਸਾਲਾਂ ਤੋਂ ਜਿਹੜਾ ਇੱਥੇ ਕਬਜ਼ਾ ਕੀਤਾ ਹੋਇਆ ਸੀ ਤੇ ਅੱਜ ਨਗਰ ਕੌਂਸਲ ਵੱਲੋਂ ਇਹ ਕਬਜ਼ਾ ਲਿਆ ਗਿਆ। ਸਾਰੀ ਨਗਰ ਕੌਂਸਲ ਦੀ ਟੀਮ, ਕਾਨਗੋ ਸਾਹਿਬ, ਈਓ ਸਾਹਿਬ, ਐਸਐਚਓ ਸਾਹਿਬ, ਪੂਰੇ ਦਫ਼ਤਰ ਹੈ ਜਿਹੜਾ, ਮੁਹੱਲਾ ਵਾਸੀ ਸਾਰੇ ਖੜੇ ਨੇ ਤੇ ਕਬਜ਼ਾ ਬੜਾ ਸ਼ਾਂਤੀਪੂਰਵਕ ਤਰੀਕੇ ਨਾਲ ਲੈ ਲਿਆ ਗਿਆ ਹੈ। ਤੇ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਅੱਗੇ ਇੱਥੇ ਹੋਣਾ ਕੀ ਹੈ, ਉਹਦਾ ਪਲਾਨ ਵੀ ਪਹਿਲਾਂ ਹੀ ਹੋਇਆ ਪਿਆ, ਕਿਉਂਕਿ ਅੱਜ ਤੋਂ ਚਾਰ ਮਹੀਨੇ ਪਹਿਲਾਂ ਅਸੀਂ ਪਾਣੀ ਦਾ ਵੱਡਾ ਬੋਰ ਗਿਆਰਾਂ ਸੌ ਫੁੱਟ ਤੇ ਪਾਣੀ ਦਾ ਨਵਾਂ ਵੱਡਾ ਬੋਰ, ਸਾਡੀ ਬਾਜੀਗਰ ਬਰਾਦਰੀ ਤੇ ਸਾਡੀ ਢੇਹਾ ਬਰਾਦਰੀ ਇੱਥੇ ਰਹਿੰਦੀ ਹੈ, ਜਿਨ੍ਹਾਂ ਦੇ ਘਰ ਛੋਟੇ-ਛੋਟੇ ਨੇ ਤੇ ਉੱਥੇ ਪਾਣੀ ਦੀਆਂ ਮੋਟਰਾਂ ਨਹੀਂ ਲਵਾ ਸਕਦੇ, ਉਹਦੇ ਕਰਕੇ ਅਸੀਂ ਜਿਹੜਾ ਪਾਣੀ ਦਾ ਵੱਡਾ ਬੋਰ ਜਿਹੜਾ ਇੱਥੇ ਲਵਾਵਾਂਗੇ ਪੰਤਾਲੀ ਲੱਖ ਦੀ ਲਾਗਤ ਦਾ। ਤੇ ਨਾਲ ਜਿਹੜਾ ਇੱਕ ਬਹੁਤ ਸੋਹਣਾ ਪਾਰਕ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਰਵੇ, ਵਾਹਿਗੁਰੂ ਦਾ ਆਸ਼ੀਰਵਾਦ ਰਵੇ, ਇੱਥੇ ਪਾਰਕ ਬਣੂਗਾ ਤੇ ਜੇ ਹੋ ਸਕਿਆ ਤਾਂ ਨਾਲ ਇੱਕ ਮੁਹੱਲਾ ਕਲੀਨਿਕ ਵੀ, ਇੱਕ ਨਵੀਂ ਮੁਹੱਲਾ ਕਲੀਨਿਕ ਇੱਥੇ ਨਾਲ ਨਵਾਂ ਬਣਾਵਾਂਗੇ। ਤੇ ਇਹ ਜਗ੍ਹਾ ਕਿਸੇ ਦੀ ਨਿੱਜੀ ਵਰਤੋਂ ਲਈ ਨਹੀਂ ਆਊਗੀ, ਇਹ ਜਗ੍ਹਾ ਪਹਿਲਾਂ ਵੀ ਲੋਕਾਂ ਦੀ ਸੀ ਤੇ ਹੁਣ ਵੀ ਲੋਕ ਹੀ ਵਰਤਣਗੇ।
ਕਿੰਨੇ ਕੁ ਦੀ ਜਗ੍ਹਾ ਹੈ, ਕੁੱਲ ਅਮਾਉਂਟ ਕਿੰਨੇ ਦੀ?
ਦੇਖੋ, ਮੈਨੂੰ ਤਾਂ ਲੱਗਦਾ ਵੀ ਜਗ੍ਹਾ ਜੇ ਵੀਹ ਹਜ਼ਾਰ ਰੁਪਏ ਗਜ਼ ਦਾ ਰੇਟ ਲਾਈਏ ਤਾਂ ਘੱਟੋ ਘੱਟ ਸੱਤ ਅੱਠ ਕਰੋੜ ਦੀ ਜਗ੍ਹਾ ਹੈਗੀ ਹੈ ਜੀ ਇਹ।
ਕਿੰਨਾ ਖਾਲੀ ਕਰਾਇਆ ਜੀ ਇੱਥੇ?
ਇਹ ਅੱਜ ਤਕਰੀਬਨ ਦੇਖੋ ਜੀ, ਜਿਵੇਂ ਕਾਨਗੋ ਸਾਹਿਬ ਸਾਨੂੰ ਲੱਠੇ ਤੇ ਨਿਸ਼ਾਨੀ ਦੇਈ ਜਾ ਰਹੇ ਨੇ, ਉਵੇਂ ਉਵੇਂ ਅਸੀਂ ਖਾਲੀ ਕਰਾਈ ਜਾ ਰਿਹਾ। ਤਕਰੀਬਨ ਢਾਈ ਤਿੰਨ ਵਿੱਘੇ ਦਾ ਕਬਜ਼ਾ ਜਿਹੜਾ ਲਿਆ ਜਾ ਚੁੱਕਿਆ, ਚਾਰ ਵਿੱਘੇ ਟੋਟਲ ਜਗ੍ਹਾ, ਜਿਵੇਂ ਜਿਵੇਂ ਮਾਰਕੇਸ਼ਨ ਹੋਈ ਜਾਊਗੀ ਅੱਗੇ ਅੱਗੇ ਕਰੀ ਜਾਵਾਂਗੇ।
ਨਹੀਂ, ਜਿਵੇਂ ਬਾਕੀ ਦੇ ਕੰਸਟਰਕਸ਼ਨ ਵੀ ਹੋ ਗਿਆ, ਫਿਰ ਘਰ ਵੀ ਢਾਉਂਗੇ।
ਦੇਖੋ, ਜੋ ਜੋ ਆਊਗਾ ਜੀ ਸਾਰਿਆਂ ਨੂੰ ਸਾਰਿਆਂ ਨੂੰ ਖਾਲੀ ਕਰਨਾ ਪੈਣਾ।
ਦੇਖੋ ਜੀ, ਮੇਰੀ ਉਮਰ ਅਠੱਤੀ ਸਾਲ ਦੀ ਹੋ ਚੁੱਕੀ ਹੈ। ਜਦ ਦਾ ਸਾਡਾ ਜਨਮ ਹੋਇਆ, ਅਸੀਂ ਇੱਥੇ ਰਹਿ ਰਹੇ ਹਾਂ ਤੇ ਮੱਛਰ ਮੱਖੀ ਤੋਂ ਅਸੀਂ ਇੰਨਾ ਪਰੇਸ਼ਾਨ ਸੀ।
ਮੀਂਹ ਦੇ ਪਾਣੀ ਤੋਂ, ਬਰਸਾਤਾਂ ਤੋਂ ਅਸੀਂ ਪਰੇਸ਼ਾਨ ਸੀ, ਸੱਪ ਸਲੂੰਡੀ ਤੋਂ ਬਹੁਤ ਪਰੇਸ਼ਾਨ ਸੀ ਅਸੀਂ ਵੀ, ਸਾਨੂੰ ਬਹੁਤ ਦਿੱਕਤਾਂ ਸੀ, ਜੋ ਕਿ ਸਾਡੇ ਅੱਜ ਪੰਕਜ ਪੱਪੂ ਜੀ ਕਰਕੇ ਸਾਡੀ ਇਹ ਮੁਸ਼ਕਲ ਦਾ ਹੱਲ ਹੋਇਆ, ਤਾਂ ਉਹ ਬਹੁਤ ਵਧੀਆ ਉਹਨਾਂ ਦੀ ਸੇਵਾ ਨਿਭਾ ਰਹੇ।
ਜਿਵੇਂ ਇੱਥੇ ਕਬਜ਼ਾ ਕੀਤਾ ਸੀ, ਕਾਫੀ ਸਮੱਸਿਆ ਦਾ ਸੀ, ਪਾਣੀ ਖੜਾ ਰਿਹਾ ਸੀ, ਬੁਰਾ ਹਾਲ ਸੀ, ਹੁਣ ਨਗਰ ਕੌਂਸਲ ਦੇ ਅੰਡਰ ਆ ਗਿਆ।
ਅ, ਕਬਜ਼ਾ ਤਕਰੀਬਨ ਪੱਚੀ ਤੋਂ ਤੀਹ ਸਾਲ ਦਾ ਸੀਗਾ ਜੀ, ਤੇ ਹੁਣ ਨਗਰ ਕੌਂਸਲ ਦਾ ਕਬਜ਼ਾ, ਅਸੀਂ ਬਹੁਤ ਸਾਰੇ ਮਹੱਲੇਦਾਰ ਸਾਰੇ ਬਹੁਤ ਖੁਸ਼ ਆ ਜੀ ਇਸ ਗੱਲ ਤੋਂ ਵੀ ਇਹ ਸਾਡੇ ਸਾਫ ਸਫਾਈਆ ਹੋ ਰਿਹਾ।
ਕੀ ਪ੍ਰੋਬਲਮ ਕੀ ਆਉਂਦੀ ਸੀ?
ਸਭ ਤੋਂ ਜ਼ਿਆਦਾ ਪ੍ਰੋਬਲਮ ਸਾਨੂੰ ਇੱਥੇ ਬਾਰਿਸ਼ ਦੇ ਪਾਣੀ ਸੀ, ਜੋ ਕਿ ਇੱਥੇ ਇਕੱਤਰ ਹੋ ਜਾਂਦਾ ਸੀਗਾ, ਤੇ ਸੱਪ ਸਲੂੰਡੀ ਦਾ ਰੇ ਬਹੁਤ ਡਰ ਸੀ,
ਬਿਮਾਰੀਆਂ ਵੀ ਫੈਲਣ।
ਜਿਵੇਂ ਹੁਣ
ਮੱਖੀ ਮੱਛਰ ਤੇ ਬਿਮਾਰੀਆਂ ਫੈਲਣ ਦਾ ਬਹੁਤ ਡਰ ਸੀ।
ਜਿਵੇਂ ਨਗਰ ਕੌਂਸਲ ਕਹਿ ਰਹੀ ਹੈ ਪਾਰਕ ਬਣਾਇਆ ਜਾਏਗਾ ਤੇ ਤੁਹਾਡਾ ਵੀ ਜਿਹੜਾ ਹੈਗਾ ਵਧੀਆ ਹੋ ਜਾਊਗਾ ਇੱਧਰ ਏਰੀਆ।
ਅ, ਨਗਰ ਕੌਂਸਲ ਦਾ ਬਹੁਤ ਵਧੀਆ ਉਹ ਫੈਸਲਾ ਜੀ ਇਹ, ਜਿਹੜਾ ਇਹ ਪਲਾਟ ਨੂੰ ਕਬਜ਼ਾ ਛੁਡਾ ਕੇ ਜਿਹੜਾ ਆਪ ਨਿੱਜੀ ਸਾਡੇ ਵਰਤਣ ਵਾਸਤੇ ਜਾਂ ਲੋਕਾਂ ਲਈ ਵਰਤਣ ਵਾਸਤੇ ਇਹ ਪਾਰਕ ਬਣਾਉਣ ਦੀ ਪਲੈਨਿੰਗ ਕਰ ਰਹੇ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।